ਹੋ ਲੈ ਕੇ ਆਗਿਆ ਪਿਤਾ ਦਸਮੇਸ਼ ਤੋਂ, ਅਜੀਤ ਸਿੰਘ ਹੋਇਆ ਜੰਗ ਨੂੰ ਤਿਆਰ। ਖਿੱਚੀ ਜੰਗ ਦੀ ਤਿਆਰੀ ਸੂਰਬੀਰ ਨੇ, ਪੰਜੇ ਲਾ ਲਏ ਨੇ ਹਥਿਆਰ। ਉਹਦੇ ਮੋਢੇ ਤੇ ਕਮਾਨ ਤੀਰ ਸਜਦਾ ਸਜਦਾ, ਹੱਥ ਫੱਬਦੀ ਢਾਲ ਤਲਵਾਰ। ਉਹਦੇ ਮੋਢੇ ਤੇ ਕਮਾਨ ਤੀਰ ਸਜਦਾ, ਹੱਥ ਫੱਬਦੀ ਢਾਲ ਤਲਵਾਰ। ਬਲ ਬਖਸ਼ਿਆ ਗੁਰੂ ਦਸਮੇਸ਼ ਨੇ, ਥਾਪੀ ਦੇ ਕੇ ਕਲਗੀਧਰ। ਹੱਥੀਂ ਬੰਨ੍ਹਿਆ ਸ਼ਹੀਦੀ ਗਾਨਾ ਜੰਗ ਦਾ, ਜੰਗ ਦਾ, ਘੋੜੇ ਚਾੜ੍ਹ ਦਿੱਤਾ ਘੋੜੇ ਸਵਾਰ। ਹੱਥੀਂ ਬੰਨ੍ਹਿਆ ਸ਼ਹੀਦੀ ਗਾਨਾ ਜੰਗ ਦਾ, ਘੋੜੇ ਚਾੜ੍ਹ ਦਿੱਤਾ ਘੋੜੇ ਸਵਾਰ। ਹੱਲਾ ਕਰਕੇ ਦਲਾਂ ਦੇ ਵਿੱਚ ਵੜ ਗਿਆ, ਜੋਧਾ ਕਰਕੇ ਮਾਰੋ ਮਾਰ। ਏਦਾਂ ਸੱਤਰ ਵਿਛਾਏ ਵਿੱਚ ਜੰਗ ਦੇ, ਜੰਗ ਦੇ, ਜਿਵੇਂ ਵੜਦਾ ਕਮਾਦ ਜ਼ਿਮੀਂਦਾਰ। ਏਦਾਂ ਸੱਤਰ ਵਿਛਾਏ ਵਿੱਚ ਜੰਗ ਦੇ, ਜਿਵੇਂ ਵੜਦਾ ਕਮਾਦ ਜ਼ਿਮੀਂਦਾਰ। ਵਾਹ ਜ਼ਾਲਮਾ ਵੀ ਲਾਈ ਜਿੰਨੀ ਲੱਗਦੀ, ਪਾ ਕੇ ਅੱਲਾਹੂ ਅਲੀ ਦੀ ਲਲਕਾਰ। ਕੜਾ ਕਾੜ੍ਹਦੇ ਬੰਦੂਕਾਂ ਤੋਪਾਂ ਚੱਲਦੀ ਚੱਲਦੀ, ਪੈ ਗਈ ਗੋਲਿਆਂ ਦੀ ਘਣਕਾਰ। ਕੜਾ ਕਾੜ੍ਹਦੇ ਬੰਦੂਕਾਂ ਤੋਪਾਂ ਚੱਲਦੀ, ਪੈ ਗਈ ਗੋਲਿਆਂ ਦੀ ਘਣਕਾਰ। ਜੋਧਾ ਚੜ੍ਹ ਕੇ ਕਮਾਨ ਤੀਰ ਮਾਰਦਾ, ਵੈਰੀ ਡਿੱਗਦੇ ਦੰਦਾਂ ਦੇ ਭਾਰ। ਜੰਗ ਮਚਿਆ ਘੋਰ ਘਮਸਾਨ ਦਾ, ਘਮਸਾਨ ਦਾ, ਵੈਰੀ ਭੱਜ ਗਏ ਮੈਦਾਨੋਂ ਹਾਰ। ਜੰਗ ਮਚਿਆ ਘੋਰ ਘਮਸਾਨ ਦਾ, ਵੈਰੀ ਭੱਜ ਗਏ ਮੈਦਾਨੋਂ ਹਾਰ। 1.25 ਲੱਖ ਦਾ ਕੱਲੇ ਨੇ ਡੱਕਾ ਡੁੱਕਤਾ, ਐਸੀ ਵਾਹੀ ਸੂਰਮੇ ਨੇ ਤਲਵਾਰ। ਤੋਬਾ ਤੋਬਾ ਕਹਿ ਕੰਨਾਂ ਨੂੰ ਹੱਥ ਲਾਂਵਦੇ ਲਾਂਵਦੇ, ਇਹ ਤਾਂ ਜਾਪਦਾ ਏ ਭੀਮ ਬਲਕਾਰ।
ਤੋਬਾ ਤੋਬਾ ਕਹਿ ਕੰਨਾਂ ਨੂੰ ਹੱਥ ਲਾਵਦੇ, ਇਹ ਤਾਂ ਜਾਪਦਾ ਏ ਭੀਮ ਬਲਕਾਰ। ਪਾਜੀ ਹੋ ਕੇ ਮੈਦਾਨ ਖਾਨ ਛੱਡ ਗਏ, ਫੌਜਾਂ ਜ਼ਾਲਮਾਂ ਦੀ ਹੋ ਗਈ ਫਰਾਰ। ਸੋਚਾਂ ਪੈ ਗਈ ਵਜ਼ੀਰੇ ਖਾਨ ਨੂੰ, ਖਾਨ ਨੂੰ, ਇਕੱਠੇ ਕਰ ਲਏ ਅਹੁਦੇਦਾਰ। ਪਾਜੀ ਹੋ ਕੇ ਮੈਦਾਨ ਖਾਨ ਛੱਡ ਗਏ, ਫੌਜਾਂ ਜ਼ਾਲਮਾਂ ਦੀ ਹੋ ਗਈ ਫਰਾਰ। ਸੋਚਾਂ ਪੈ ਗਈ ਵਜ਼ੀਰੇ ਖਾਨ ਨੂੰ, ਇਕੱਠੇ ਕਰ ਲਏ ਅਹੁਦੇਦਾਰ। ਮੋਹਨ ਸਿੰਘ ਤੂੰ ਹਵਾਲ ਦੱਸ ਅਗਲਾ, ਅਗਲਾ, ਪਾਪੀ ਭੱਜ ਗਏ ਮੈਦਾਨੋਂ ਹਾਰ। ਰਹਿੰਦੀਆਂ ਹਾਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਜੀ ਮਰਦਾ ਤੇਰੀਆਂ, ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਣ।